ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿੰਨੀ ਬਾਣੀ ਹੈ, ਉਹ ਸਾਰੀ ਬਾਣੀ ਦਾ ਜੇ ਤੱਤ ਕੱਢਣਾ ਹੈ ਤਾਂ ਇੱਕੋ ਹੀ ਹੈ, ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣਾ। ਨਾਮ ਤੋਂ ਬਗੈਰ, ਭਜਨ ਤੋਂ ਬਗੈਰ ਮਹਾਰਾਜ ਸਾਹਿਬ ਜੀ ਆਖਦੇ ਸਭ ਕੁਝ ਵਿਅਰਥ ਹੈ, ਸਭ ਕੁਝ ਪ੍ਰਾਪਤ ਕਰਕੇ ਵੀ ਮਨੁੱਖ ਖਾਲੀ ਹੈ। ਨਾਮ ਜਪਣ ਵਾਲੇ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਉਹਦੇ ਬਾਰੇ ਕੁਛ ਕੁ ਵਿਚਾਰ ਕਰਦੇ ਹਾਂ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ, ਉਹਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ ਉਹ ਇਹ ਹੈ ਬਈ ਨਾਮ ਨੂੰ ਜਪਣਾ ਤੇ ਨਾਮ ਨੂੰ ਛੁਪਾਉਣਾ, ਲੁਕੋ ਕੇ ਰੱਖਣਾ। ਨਾਮ ਬਹੁਤ ਸਿੱਖ ਜਪਦੇ ਆ, ਹੋਰ ਵੀ ਧਰਮਾਂ ਵਾਲੇ ਜਪਦੇ ਆ, ਪਰ ਜਪੇ ਹੋਏ ਨਾਮ ਨੂੰ ਹਜਮ ਕਰਨਾ, ਉਹਨੂੰ ਲੁਕੋ ਕੇ ਰੱਖਣਾ, ਇਹ ਹਰ ਕੋਈ ਨਹੀਂ ਕਰ ਪਾਉਂਦਾ। ਥੋੜ੍ਹਾ ਜਿਹਾ ਜਪਿਆ ਤੇ ਰੌਲਾ ਪਾ ਦਿੱਤਾ, ਮੈਂ ਇੰਨਾ ਨਾਮ ਜਪਿਆ, ਮੈਂ ਇੰਨਾ ਪਾਠ ਕੀਤਾ, ਮੈਂ ਇੰਨਾ ਪੁੰਨ ਦਾਨ ਕੀਤਾ। ਇਹ ਸਾਡਾ ਸੁਭਾਅ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਵੇਖੋ, ਜਿੰਨੀ ਜ਼ਿਆਦਾ ਕੀਮਤੀ ਚੀਜ਼ ਹੋਵੇ ਉਹਦਾ ਆਪਾਂ ਭੇਤ ਨਹੀਂ ਦਿੰਦੇ ਕਿਸੇ ਨੂੰ, ਉਹਨੂੰ ਲੁਕੋ ਕੇ ਰੱਖਦੇ ਹਾਂ। ਜਿੰਨੀ ਜ਼ਿਆਦਾ ਫਾਲਤੂ ਚੀਜ਼ ਹੋਵੇ ਉਹਨੂੰ ਆਪਾਂ ਕੋਲ ਨਹੀਂ ਰੱਖਦੇ, ਉਹਨੂੰ ਦੂਰ ਰੱਖਦੇ ਹਾਂ। ਸਤਿਗੁਰੂ ਮਹਾਰਾਜ ਜੀ ਨੇ ਸੰਸਾਰ ਦੇ ਅੰਦਰ ਸਭ ਤੋਂ ਕੀਮਤੀ ਵਸਤੂ ਨਾਮ ਨੂੰ ਗਿਣਿਆ। ਇੰਨਾ ਕੀਮਤੀ ਮਹਾਰਾਜ ਕਹਿੰਦੇ ਇਹਦਾ ਕੋਈ ਮੁੱਲ ਹੀ ਨਹੀਂ ਦੇ ਸਕਦਾ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹਦੀ ਕੀਮਤ ਕੋਈ ਨਹੀਂ ਦੇ ਸਕਦਾ, ਅਮੋਲ ਹੈ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਤੇ ਜਿੰਨੀ ਕੀਮਤੀ ਚੀਜ਼ ਹੁੰਦੀ ਹੈ ਉਹਨੂੰ ਆਪਾਂ ਲੁਕੋ ਕੇ ਰੱਖਦੇ ਹਾਂ, ਜਿੰਨੀ ਫਾਲਤੂ ਚੀਜ਼ ਹੁੰਦੀ ਹੈ ਉਹਨੂੰ ਆਪਾਂ ਕੋਲ ਨਹੀਂ ਰੱਖਦੇ, ਘਰੋਂ ਕੱਢ ਦਿੰਦੇ ਹਾਂ, ਜਿਵੇਂ ਕੂੜਾ ਕਰਕਟ। ਕੀਮਤੀ ਚੀਜ਼ ਹੋਵੇ, ਸੋਨਾ ਹੋਵੇ, ਪੈਸੇ ਹੋਣ, ਕੁਛ ਹੋਵੇ, ਆਪਾਂ ਲੁਕੋ ਕੇ ਤਿਜੋਰੀ ਵਿੱਚ ਬੰਦ ਕਰਕੇ ਰੱਖਦਾ ਬੰਦਾ। ਤੇ ਸੋਨੇ ਨੂੰ ਕਦੇ ਕੋਈ ਕੂੜੇ ਦੇ ਢੇਰ ਦੀ ਥਾਂ ਤੇ ਤਾਂ ਨਹੀਂ ਰੱਖਦਾ ਬਾਹਰ, ਕੂੜੇ ਨੂੰ ਕਦੇ ਕੋਈ ਤਿਜੋਰੀ ਵਿੱਚ ਬੰਦ ਕਰਕੇ ਨਹੀਂ ਰੱਖਦਾ, ਕਿਉਂਕਿ ਪਤਾ ਹੈ ਵੀ ਜੇ ਸੋਨਾ ਬਾਹਰ ਰੱਖਿਆ ਤੇ ਚੋਰਾਂ ਨੇ ਚੱਕ ਕੇ ਲੈ ਜਾਣਾ, ਉਹਦੀ ਕੀਮਤ ਦਾ ਅਹਿਸਾਸ ਹੈ ਵੀ ਇਹ ਕੀਮਤੀ ਚੀਜ਼ ਹੈ। ਕੂੜੇ ਨੂੰ ਕਦੇ ਕੋਈ ਤਿਜੋਰੀ 'ਚ ਪਾ ਕੇ ਨਹੀਂ ਰੱਖਦਾ, ਕਿਉਂਕਿ ਪਤਾ ਹੈ ਵੀ ਇਹਨੂੰ ਰੱਖਣ ਦਾ ਅੰਦਰ ਕੋਈ ਫਾਇਦਾ ਨਹੀਂ, ਕੂੜਾ ਕਬਾੜ ਹੈ, ਬਾਹਰ ਕੱਢੋ।
ਇਸੇ ਤਰ੍ਹਾਂ ਸਾਡਾ ਜਿਹੜਾ ਸੁਭਾਅ ਹੈ ਉਹ ਇਹਦੇ ਉਲਟ ਚੱਲਦਾ ਹੈ। ਜਿਹੜੀਆਂ ਚੰਗਿਆਈਆਂ ਹੈ, ਜਿਹੜਾ ਧਰਮ ਹੈ, ਜਿਹੜਾ ਬੰਦਗੀ ਹੈ, ਇਹ ਸੋਨੇ ਚਾਂਦੀ ਵਾਂਗੂ ਕੀਮਤੀ ਚੀਜ਼ ਹੈ। ਤੇ ਜਿਹੜੀਆਂ ਬੁਰਿਆਈਆਂ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ, ਇਹਨੂੰ ਇਉਂ ਸਮਝੋ ਵੀ ਇਹ ਕੂੜੇ ਵਾਂਗੂ ਹੈ। ਹੁੰਦਾ ਕੀ ਹੈ, ਬੁਰਿਆਈਆਂ ਨੂੰ ਅਸੀਂ ਤਿਜੋਰੀ 'ਚ ਮਨ 'ਚ ਸੰਭਾਲ ਕੇ ਰੱਖਦੇ ਹਾਂ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਔਗਣਾਂ ਨੂੰ ਸੰਭਾਲ ਕੇ ਰੱਖਦੇ ਹਾਂ। ਤੇ ਜਿਹੜੇ ਗੁਣ ਹੈ ਉਹ ਅਸੀਂ ਬਾਹਰ ਕੱਢ ਕੇ ਰੱਖਦੇ ਹਾਂ ਵੀ ਪਤਾ ਲੱਗੇ ਵੀ ਆਹ ਫਲਾਣਾ ਮੇਰੇ 'ਚ ਗੁਣ ਹੈ, ਮੈਂ ਇੰਨਾ ਨਾਮ ਜਪਿਆ, ਇੰਨੀ ਭਗਤੀ ਕਰਦਾ, ਇੰਨਾ ਪਾਠ ਕਰਦਾ, ਮੇਰੀ ਇੰਨੀ ਸੇਵਾ ਹੈ। ਹੋਣਾ ਤਾਂ ਇਹ ਚਾਹੀਦਾ ਜਿਹੜੀ ਕੀਮਤੀ ਵਸਤੂ ਹੈ ਲੁਕੋਈ ਜਾਂਦੀ ਹੈ, ਬੇਕਾਰ ਚੀਜ਼ ਬਾਹਰ ਕੱਢੀ ਜਾਂਦੀ ਹੈ। ਪਰ ਸਾਡਾ ਜਿਹੜਾ ਸੰਸਕਾਰ ਸੁਭਾਅ ਇਹ ਹੈ ਵੀ ਚੰਗਿਆਈਆਂ ਜਿਹੜੀਆਂ ਉਹ ਅਸੀਂ ਬਾਹਰ ਰੱਖਦੇ ਹਾਂ, ਢੰਡੋਰਾ ਪਿੱਟ ਕੇ ਰੱਖਦੇ ਹਾਂ, ਤੇ ਜਿਹੜੀ ਬੁਰਿਆਈ ਹੈ, ਔਗਣ ਹੈ ਸਾਡਾ, ਉਹ ਅਸੀਂ ਅੰਦਰ ਲੁਕੋ ਕੇ ਰੱਖਦੇ ਹਾਂ, ਤਿਜੋਰੀ ਚ ਅੰਦਰ ਮਨ ਦੇ ਲੁਕੋ ਕੇ ਰੱਖਦੇ ਹਾਂ। ਨਾਮ ਸਭ ਤੋਂ ਕੀਮਤੀ ਹੈ ਵਾਹਿਗੁਰੂ ਪਰਮੇਸ਼ਰ ਦਾ। ਤੇ ਜਦੋਂ ਇਹਦਾ ਅਹਿਸਾਸ ਨਹੀਂ ਨਾ ਹੁੰਦਾ ਤੇ ਮਨੁੱਖ ਓਨਾ ਚਿਰ ਇਸ ਵਸਤੂ ਦਾ ਢੰਡੋਰਾ ਪਿੱਟਦਾ, ਮੈਂ ਇੰਨਾ ਨਾਮ ਜਪਿਆ। ਜਦੋਂ ਜਦੋਂ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਹੁੰਦੀ ਗਈ, ਮਨ ਪਵਿੱਤਰ ਹੁੰਦਾ ਗਿਆ, ਮਨ ਦੀ ਮੈਲ ਘਟਦੀ ਗਈ, ਤਾਂ ਇਹ ਰੌਲਾ ਪਾਉਣੋਂ ਆਪੇ ਹਟ ਜਾਂਦਾ ਹੌਲੀ ਹੌਲੀ। ਇਹਨੂੰ ਪਤਾ ਲੱਗ ਜਾਂਦਾ ਵੀ ਇਦੂੰ ਵੱਧ ਕੀਮਤੀ ਤਾਂ ਲੁਕਾਉਣ ਵਾਲੀ ਵਸਤੂ ਕੋਈ ਨਹੀਂ ਹੈ। ਇਸ ਕਰਕੇ ਮਹਾਰਾਜ ਨੇ ਆਖਿਆ, ਹੋਨ ਨਜ਼ੀਕ ਖੁਦਾਏ ਦਾ ਭੇਤ ਨਾ ਕਿਸੈ ਦੇਣ, ਜਿਹੜੇ ਵਾਹਿਗੁਰੂ ਦੇ ਨਜ਼ਦੀਕ ਦਿੰਦੇ, ਉਹਨਾਂ ਨੇ ਛੁਪਾਇਆ ਹੈ, ਰੌਲਾ ਨਹੀਂ ਪਾਇਆ। ਕੰਮ ਤਾਂ ਉਲਟ ਹੈ ਨਾ, ਛੁਪਾਉਣਾ ਤਾਂ ਕੀ ਹੈ, ਉਹ ਢੰਡੋਰਾ ਪਿੱਟ ਕੇ ਲਿਖ ਕੇ ਦੱਸਦੇ ਆ ਅਸੀਂ ਸੰਤ ਹਾਂ, ਅਸੀਂ ਬ੍ਰਹਮ ਗਿਆਨੀ ਹਾਂ, ਸਾਡਾ ਪਤਾ ਲੱਗੇ ਸੰਸਾਰ ਨੂੰ ਵੀ ਅਸੀਂ ਨਾਮ ਜਪਣ ਵਾਲੇ ਹਾਂ, ਅਸੀਂ ਭਗਤ ਹਾਂ। ਮਹਾਰਾਜ ਸਾਹਿਬ ਦੀ ਬਾਣੀ ਨੇ ਬਚਨ ਕੀਤਾ, ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਉਹੀ ਅਣਜਾਣ ਹੈ ਜਿਹੜਾ ਕਹਿੰਦਾ ਮੈਂ ਜਾਣਦਾ, ਜਿਹੜਾ ਰੌਲਾ ਪਾਉਂਦਾ। ਤੇ ਜਿਹੜਾ ਜਾਣਦਾ ਉਹ ਛਾਣਦਾ ਵੀ ਨਹੀਂ, ਭਾਵ ਉਹ ਯਤਨ ਕਰਦਾ ਵੀ ਮੇਰਾ ਕਿਸੇ ਨੂੰ ਪਤਾ ਹੀ ਨਾ ਲੱਗੇ, ਕਿਉਂਕਿ ਨਾਮ ਤੋਂ ਵੱਧ ਕੀਮਤੀ ਕੋਈ ਚੀਜ਼ ਨਹੀਂ। ਕੀਮਤੀ ਚੀਜ਼ ਨੂੰ ਆਪਾਂ ਆਖਦੇ ਹਾਂ ਵੀ ਨਹੀਂ, ਇਹਦਾ ਪਤਾ ਨਾ ਲੱਗ ਜੇ ਫਲਾਣੇ ਨੂੰ, ਕਿਸੇ ਨੂੰ ਭੇਤ ਨਾ ਮਿਲ ਜੇ। ਜਿੰਨਾ ਚਿਰ ਕੀਮਤ ਨਹੀਂ ਪਤਾ ਨਾਮ ਦੀ, ਓਨਾ ਚਿਰ ਹੀ ਰੌਲਾ, ਓਨਾ ਚਿਰ ਨਾ ਹੁੰਦੀਆਂ ਨੇ। ਤੇ ਜਦੋਂ ਇਸ ਚੀਜ਼ ਦਾ ਪਤਾ ਲੱਗ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਨਾਮ ਦਾ ਬੀਜ ਬੀਜ ਕੇ ਤੇ ਉਹਦੇ ਉੱਤੇ ਸੁਹਾਗਾ ਫੇਰ ਦੇਣਾ। ਜਿਵੇਂ ਬੀਜ ਬੀਜਿਆ ਤੇ ਉਹਨੂੰ ਢੱਕ ਦਈਦਾ, ਜੇ ਨਾ ਢੱਕੋ ਤਾਂ ਫਿਰ ਉਹਨੂੰ ਚਿੜੀਆਂ ਚੁੱਕ ਕੇ ਲੈ ਜਾਂਦੀਆਂ। ਉਹਨੂੰ ਫਲ ਤਾਂ ਕੀ ਲੱਗਣਾ, ਉਹਨੇ ਦਰਖਤ ਤਾਂ ਕੀ ਬਣਨਾ ਹੈ, ਫਲ ਨਹੀਂ ਮਿਲਣਾ। ਉਹ ਜਿਹੜਾ ਬੀਜ ਹੈ ਉਹਨੂੰ ਪੰਛੀ ਚੁੱਕ ਕੇ ਲੈ ਜਾਂਦੇ ਆ।
ਸੁਹਾਗਾ ਫੇਰਿਆ ਜਾਂਦਾ, ਉਹ ਬੀਜ ਜ਼ਮੀਨ ਵਿੱਚ ਢਕਿਆ ਜਾਂਦਾ, ਫਿਰ ਉਹ ਫਲਦਾ। ਨਾਮ ਦਾ ਬੀਜ ਬੀਜਿਆ ਤੇ ਉਹਨੂੰ ਜੇ ਢਕਿਆ ਨਾ ਤੇ ਫਿਰ ਉਹ ਜਿਹੜਾ ਨਾਮ ਹੈ ਉਹ ਸਮਝੋ ਵੀ ਉਹਨੂੰ ਫਲ ਨਹੀਂ ਲੱਗਣਾ, ਉਹ ਚੱਕ ਕੇ ਲੈ ਜਾਣਾ, ਭਾਵ ਦੂਜਿਆਂ ਨੇ ਉਹਦਾ ਫਲ ਲੈ ਲੈਣਾ। ਫਲ ਕੀ ਹੈ? ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਉਹ ਕਹਿੰਦੇ ਭਾਈ ਜੇ ਕਿਸੇ ਨੇ ਨਾਮ ਜਪਿਆ ਤੇ 3 ਵਾਰ ਰੌਲਾ ਪਾਤਾ ਨਾ ਵੀ ਮੈਂ ਇੰਨਾ ਨਾਮ ਜਪਿਆ, ਮੈਂ ਇੰਨਾ ਪਾਠ ਕੀਤਾ, ਤਾਂ ਉਹਨੇ ਉਹਦਾ ਫਲ ਲੈ ਲਿਆ ਸੋਭਾ ਰੂਪ, ਉਸਤਤ ਰੂਪ ਵੀ 2-4 ਜਣਿਆਂ ਨੇ ਕਹਿਤਾ ਵਾਹ ਵੀ ਵਾਹ, ਇਹ ਇੰਨਾ ਨਾਮ ਜਪਦਾ, ਇੰਨਾ ਪਾਠ ਕਰਦਾ, ਉਹਦਾ ਫਲ ਉਹਨੂੰ ਮਿਲ ਗਿਆ। ਉਹ ਹੋਰ ਕਿਸੇ ਫਲ ਦੀ ਇੱਛਾ ਨਾ ਰੱਖੇ ਨਾਮ ਜਪਣ ਦਾ। ਜੇ ਕਿਸੇ ਨੇ ਨਾਮ ਜਪਿਆ ਤੇ ਮਹਾਂਪੁਰਖ ਕਹਿੰਦੇ ਭਾਈ 3 ਵਾਰ ਜੇ ਉਹਨੇ ਕਹਿਤਾ ਨਾ ਵੀ ਦੱਸ ਦਿੱਤਾ, ਢੰਡੋਰਾ ਪਿੱਟ ਦਿੱਤਾ, ਤਾਂ ਉਹਨੂੰ ਉਹਦਾ ਫਲ ਮਿਲ ਗਿਆ ਸਮਝੋ, ਉਹਨੂੰ ਹੋਰ ਕੋਈ ਫਲ ਨਹੀਂ ਮਿਲਣਾ। ਕਿਉਂਕਿ ਨਾਮ ਜਿਹੜੀ ਹੈ ਰੌਲਾ ਪਾਉਣ ਵਾਲੀ, ਢੰਡੋਰਾ ਪਿੱਟਣ ਵਾਲੀ ਵਸਤੂ ਨਹੀਂ ਹੈ। ਅਗਿਆਨ ਹੋਣ ਕਰਕੇ, ਗਿਆਨ ਨਾ ਹੋਣ ਕਰਕੇ ਬੰਦਾ ਇਸ ਗੱਲ ਦਾ ਰੌਲਾ ਪਾਉਂਦਾ ਵੀ ਮੈਂ ਇੰਨਾ ਨਾਮ ਜਪਿਆ, ਇੰਨਾ ਪਾਠ ਕੀਤਾ। ਸਭ ਤੋਂ ਖਾਸ ਗੱਲ ਜਿਹੜੀ ਹੈ ਉਹ ਇਹ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜਾ ਕੋਈ ਭਾਈ ਇਸ ਫਲ ਨੂੰ ਖਾਂਦਾ ਹੈ, ਭੋਜਨ ਨੂੰ, ਤੇ ਜੇ ਕੋਈ ਉਹਨੂੰ ਭੁੰਚੈ ਭਾਵ ਪਚਾ ਜਾਵੇ, ਛੁਪਾ ਜਾਵੇ, ਹਜਮ ਕਰ ਜੇ, ਮਹਾਰਾਜ ਕਹਿੰਦੇ ਫਿਰ ਉਹਦਾ ਉਧਾਰ ਹੁੰਦਾ ਹੈ। ਖਾਂਦੇ ਸਾਰੇ ਆ, ਨਾਮ ਸਾਰੇ ਹੀ ਜਪਦੇ ਆ, ਥੋੜ੍ਹਾ ਜਪੇ ਕੋਈ ਬਹੁਤਾ ਜਪੇ, ਪਰ ਉਹਨੂੰ ਪਚਾਉਂਦਾ ਕੋਈ ਵਿਰਲਾ ਵਿਰਲਾ, ਨਹੀਂ ਤਾਂ ਉਲਟੀ ਹੋ ਜਾਂਦੀ ਹੈ, ਹਜਮ ਨਹੀਂ ਹੁੰਦਾ, ਉਲਟੀ ਕਰ ਦਿੰਦਾ, ਭਾਵ ਦੱਸ ਦਿੰਦਾ, ਰੌਲਾ ਪਾ ਦਿੰਦਾ। ਮਹਾਰਾਜ ਸਾਹਿਬ ਜੀ ਕਹਿੰਦੇ ਜੇ ਕੋਈ ਇਸ ਭੋਜਨ ਨੂੰ ਖਾਵੇ ਤੇ ਜੇ ਕੋਈ ਪਚਾ ਜਾਵੇ ਫਿਰ ਉਹਦਾ ਉਧਾਰ ਹੁੰਦਾ, ਉਹਦੇ ਅੰਦਰ ਫਿਰ ਉਹ ਹੁਣ ਖਾਧੀ ਹੋਈ ਚੀਜ਼ ਅੰਦਰ ਜਾਏਗੀ, ਖੂਨ ਦਾ ਹਿੱਸਾ ਬਣੇਗੀ ਤੇ ਸਰੀਰ ਨੂੰ ਤਾਕਤ ਮਿਲੇਗੀ। ਇਸੇ ਪ੍ਰਕਾਰ ਜਿਹੜਾ ਜਪਿਆ ਹੋਇਆ ਨਾਮ ਹੈ ਜਦੋਂ ਹਜਮ ਹੋ ਜਾਏਗਾ ਤਾਂ ਫਿਰ ਉਹਨੂੰ ਨਾਮ ਦੀ ਰੰਗਣ ਚੜ੍ਹਦੀ ਹੈ, ਰੂਹ ਨੂੰ ਰੰਗ ਚੜ੍ਹ ਜਾਂਦਾ। ਸੋ ਇਸ ਕਰਕੇ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਨਾਮ ਜਪਣ ਵਾਲੇ ਲਈ, ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਣਾ ਤੇ ਉਹਨੂੰ ਛੁਪਾ ਕੇ ਰੱਖਣਾ, ਉਹਨੂੰ ਹਜ਼ਮ ਕਰਕੇ ਰੱਖਣਾ। ਨਾਮ ਦੀ ਕਲਾ ਅੰਦਰ ਜਦੋਂ ਚੜ੍ਹਦੀ ਹੈ, ਰੰਗਣ ਚੜ੍ਹਦੀ ਹੈ, ਤਾਂ ਜਿਹੜਾ ਇਹ ਮਨ ਹੈ ਨਾ, ਉਹਨੂੰ ਹਜ਼ਮ ਕਰਨ ਲਈ ਸੇਵਾ ਕਰੇ। ਜੇ ਸੇਵਾ ਨਹੀਂ ਕਰਦਾ ਤਾਂ ਫਿਰ ਉਹ ਭਾਂਡੇ 'ਚ ਪਈ ਹੋਈ ਵਸਤੂ ਡੁੱਲ੍ਹ ਜਾਂਦੀ ਹੈ। ਕਾਮ ਕ੍ਰੋਧ ਆਦਿ ਰਾਹੀਂ ਫਿਰ ਉਹ ਜਿਹੜੀ ਵਸਤੂ ਹੈ ਉਹਨੂੰ ਉਹ ਟਿਕਾ ਨਹੀਂ ਸਕਦਾ। ਇਸ ਕਰਕੇ ਮਹਾਰਾਜ ਨੇ ਸਿਮਰਨ ਨੂੰ ਹਜ਼ਮ ਕਰਨ ਵਾਸਤੇ ਸੇਵਾ ਬਖਸ਼ਿਸ਼ ਕੀਤੀ ਹੈ ਵੀ ਸੇਵਾ ਜਿਹੜੀ ਹੈ ਉਹ ਨਾਮ ਨੂੰ ਹਜ਼ਮ ਕਰਾਉਂਦੀ ਹੈ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ।
ਸੋ ਇੱਕ ਤਾਂ ਇਹ ਵੀ ਵਾਹਿਗੁਰੂ ਦਾ ਨਾਮ ਬੜਾ ਕੀਮਤੀ ਹੈ। ਜਿਵੇਂ ਕੀਮਤੀ ਚੀਜ਼ ਨੂੰ ਆਪਾਂ ਲੁਕੋ ਕੇ ਤਿਜੋਰੀ 'ਚ ਰੱਖਦੇ ਹਾਂ, ਕੂੜੇ ਕਰਕਟ ਨੂੰ ਬਾਹਰ ਰੱਖਦੇ ਹਾਂ, ਇਸੇ ਪ੍ਰਕਾਰ ਨਾਮ ਦੀ ਕੀਮਤ ਨੂੰ ਪਹਿਚਾਣਦਿਆਂ ਹੋਇਆਂ ਇਹਨੂੰ ਲੁਕੋ ਕੇ ਰੱਖਣਾ, ਇਹਨੂੰ ਛੁਪਾ ਕੇ ਰੱਖਣਾ, ਨਿਰਮਾਣਤਾ ਵਿੱਚ ਰਹਿਣਾ, ਕਿਉਂਕਿ ਮਨ ਅੰਦਰ ਸਦਾ ਇਹ ਖਿਆਲ ਰੱਖਣਾ ਚਾਹੀਦਾ ਵੀ ਮੈਂ ਨਹੀਂ ਜਪਦਾ, ਜਪਾ ਰਿਹਾ ਵਾਹਿਗੁਰੂ ਹੈ। ਜੇ ਉਹ ਕਿਰਪਾ ਕਰਦਾ ਤਾਂ ਜਪਿਆ ਜਾਂਦਾ। ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ। ਜਪ ਵੀ ਨਹੀਂ ਸਕਦਾ ਬੰਦਾ, ਸਾਨੂੰ ਸਰੀਰ ਦਿੱਤਾ ਵਾਹਿਗੁਰੂ ਨੇ, ਸਵਾਸ ਦਿੰਦਾ ਵਾਹਿਗੁਰੂ ਦਿੰਦਾ, ਜਪਣ ਦੀ ਤਾਕਤ ਦਿੰਦਾ, ਬੁੱਧੀ ਦਿੰਦਾ ਤਾਂ ਵਾਹਿਗੁਰੂ ਦਿੰਦਾ। ਜੇ ਉਹ ਮਾਤੀ ਨਾ ਦੇਵੇ, ਪ੍ਰੇਰਨਾ ਹੀ ਨਾ ਕਰੇ, ਉੱਦਮ ਨਾ ਦੇਵੇ, ਤਾਂ ਫਿਰ ਕੋਈ ਕਿਵੇਂ ਜਪ ਸਕਦਾ ਹੈ? ਸਾਰੀ ਕਿਰਪਾ ਵਾਹਿਗੁਰੂ ਪਰਮੇਸ਼ਰ ਦੀ ਹੈ। ਜਦੋਂ ਵਾਹਿਗੁਰੂ ਦਿਆਲ ਹੁੰਦਾ ਤਾਂ ਉਹ ਫਿਰ ਕਿਰਪਾਲੂ ਹੋ ਕੇ ਆਪਣੇ ਸੇਵਕ ਤੋਂ ਨਾਮ ਜਪਾਉਂਦਾ ਹੈ। ਆਪ ਜਪਾਏ ਜਪੈ ਸੋ ਨਾਉ। ਨਹੀਂ ਤਾਂ ਸਾਡੇ ਅੰਦਰ ਕੋਈ ਤਾਕਤ ਨਹੀਂ ਵੀ ਅਸੀਂ ਨਾਮ ਜਪ ਸਕੀਏ। ਫਿਰ ਨਾਮ ਜਪਣ ਦੀ ਜੁਗਤੀ ਕੀ ਹੋਣੀ ਚਾਹੀਦੀ ਹੈ? ਬਹੁਤ ਸਾਰੇ ਥਾਵਾਂ ਦੇ ਉੱਤੇ ਇਸ ਗੱਲ ਦੇ ਬੜੇ ਤਰ੍ਹਾਂ ਦੇ ਪ੍ਰਚਾਰ ਹੁੰਦੇ ਆ। ਕੋਈ ਆਪਣੇ ਢੰਗ ਨਾਲ ਦੱਸਦਾ ਵੀ ਇੱਦਾਂ ਜਪੋ, ਕੋਈ ਦੂਜੇ ਢੰਗ ਨਾਲ ਦੱਸਦਾ। ਅੱਡ ਅੱਡ ਧਰਮਾਂ ਵਿੱਚ, ਅੱਡ ਅੱਡ ਸੰਪਰਦਾਵਾਂ ਦੇ ਅੰਦਰ ਅਨੇਕ ਤਰ੍ਹਾਂ ਦੇ ਜਿਹੜੇ ਆ ਉਹ ਸ਼ਸ਼ੋਪੰਜ ਕਹਿ ਲਓ, ਉਲਝਣਾਂ ਕਹਿ ਲਓ, ਵੀ ਉਹ ਪਾਈਆਂ ਜਾਂਦੀ ਹੈ ਵੀ ਨਾਮ ਇੱਦਾਂ ਜਪੋ, ਉੱਦਾਂ ਜਪੋ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਨਾਮ ਜਪਣ ਦੀ ਜੁਗਤ ਕੀ ਹੈ। ਜਿਹੜਾ ਗੁਰਸਿੱਖ ਬਾਣੀ ਪੜ੍ਹਦਾ ਉਹਨੂੰ ਕਿਤੇ ਪੁੱਛਣ ਜਾਣ ਦੀ ਲੋੜ ਨਹੀਂ ਹੈ, ਬਾਣੀ ਵਿੱਚੋਂ ਹੀ ਉਹਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਕਰਨਾ ਹੈ। ਨਾਮ ਜਪਣਾ ਪ੍ਰੇਮ ਨਾਲ ਜਪਣਾ, ਭਾਉ ਪ੍ਰੇਮ ਨੂੰ ਕਹਿੰਦੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਮਹਾਰਾਜ ਕਹਿੰਦੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ, ਉਸਤਤ ਨੂੰ ਗਾਉਣਾ ਹੈ, ਸੁਣਨਾ ਹੈ ਤੇ ਮਨ ਅੰਦਰ ਪ੍ਰੇਮ ਧਰਨਾ ਹੈ। ਪ੍ਰੇਮ ਤੋਂ ਬਗੈਰ ਸਭ ਵਿਅਰਥ ਹੈ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਪ੍ਰੇਮ ਹੈ, ਇਹੀ ਵਾਹਿਗੁਰੂ ਪਰਮੇਸ਼ਰ ਦਾ ਮਿਲਾਪ ਕਰਾਉਂਦਾ, ਨਹੀਂ ਸਾਰੀਆਂ ਸਿਆਣਪਾਂ ਬਿਰਥੀਆਂ ਨੇ। ਜੋ ਮਰਜ਼ੀ ਕਰ ਲਵੇ, ਜਿੰਨਾ ਮਰਜ਼ੀ ਇਹ ਵਿਦਵਾਨ ਹੋ ਜੇ, ਪੜ੍ਹ ਲਵੇ, ਕਿਤਾਬਾਂ ਪੜ੍ਹ ਲਏ, ਪੋਥੀਆਂ ਪੜ੍ਹ ਲਵੇ, ਨਹੀਂ ਕਿਸੇ ਗੱਲ ਨਾਲ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਨਹੀਂ। ਇੱਕੋ ਹੀ ਗੱਲ ਹੈ, ਪ੍ਰੇਮ। ਉਹ ਪ੍ਰੇਮ ਦਾ ਭੁੱਖਾ ਹੈ, ਪ੍ਰੇਮ ਨਾਲ ਹੀ ਨੇੜੇ ਆਉਂਦਾ, ਪ੍ਰੇਮ ਨਾਲ ਹੀ ਵਸ ਹੁੰਦਾ, ਹੋਰ ਕੋਈ ਢੰਗ ਨਹੀਂ, ਕੋਈ ਜੁਗਤ ਨਹੀਂ ਹੈ। ਜਿੰਨਾ ਮਰਜ਼ੀ ਕੋਈ ਕਹੀ ਜਾਵੇ ਇੱਦਾਂ ਸਵਾਸ ਕਰੋ ਜੀ, ਇੱਦਾਂ ਆਹ ਕਰੋ, ਆਹ ਜੁਗਤੀ ਹੈ, ਨਹੀਂ, ਸਭ ਵਿਅਰਥ ਹੈ ਜੇ ਪ੍ਰੇਮ ਨਹੀਂ ਹੈ। ਇਸ ਕਰਕੇ ਸਭ ਤੋਂ ਖਾਸ ਗੱਲ ਹੈ ਵੀ ਆਪਣੇ ਪਿਆਰੇ ਨਾਲ, ਇਸ਼ਟ ਨਾਲ, ਜਿਹਦਾ ਵੀ ਨਾਮ ਜਪ ਰਿਹਾ ਹੈ, ਇਹ ਗੱਲ ਸਾਰਿਆਂ ਧਰਮਾਂ ਲਈ ਸਾਂਝੀ ਹੈ। ਕੋਈ ਜਿਹੜੇ ਮਰਜ਼ੀ ਇਸ਼ਟ ਨੂੰ ਅਰਾਧ ਰਿਹਾ ਹੈ, ਭਗਵਾਨ ਨੂੰ ਅਰਾਧ ਰਿਹਾ, ਤਾਂ ਉਹਦੇ ਨਾਲ ਉਹਦਾ ਅੰਦਰੋਂ ਪ੍ਰੇਮ ਹੋਣਾ ਚਾਹੀਦਾ। ਜੇ ਪ੍ਰੇਮ ਨਹੀਂ ਫਿਰ ਸਭ ਵਿਅਰਥ ਹੈ।
ਪ੍ਰੇਮ ਦੀ ਨਿਸ਼ਾਨੀ ਕੀ ਹੈ? ਪਤਾ ਕਿਵੇਂ ਲੱਗੇਗਾ ਵੀ ਪ੍ਰੇਮ ਹੈ, ਝੂਠਾ ਹੈ ਜਾਂ ਸੱਚਾ ਹੈ, ਸਾਡਾ ਪਿਆਰ ਹੈ ਜਾਂ ਦਿਖਾਵਾ ਹੈ? ਪ੍ਰੇਮ ਦੀਆਂ ਦੋ ਨਿਸ਼ਾਨੀਆਂ ਪੱਕੀਆਂ ਨੇ। ਇੱਕ ਤਾਂ ਨਿਸ਼ਾਨੀ ਇਹ ਹੈ ਬਈ ਆਪਣੇ ਪਿਆਰੇ ਤੋਂ ਬਗੈਰ ਜਿਹੜਾ ਪ੍ਰੇਮੀ ਹੈ ਉਹ ਕਿਸੇ ਹੋਰ ਦੇ ਦਰ ਤੇ ਨਹੀਂ ਜਾਂਦਾ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹਉ ਸੋ ਤੁਮ ਤੇ ਪਾਊਂ। ਹੇ ਵਾਹਿਗੁਰੂ, ਹੇ ਸਤਿਗੁਰੂ, ਹੇ ਭਗਵਾਨ, ਮੈਂ ਤੈਨੂੰ ਛੱਡ ਕੇ ਕਿਸੇ ਹੋਰ ਨੂੰ ਨਹੀਂ ਧਿਆਉਂਦਾ ਹਾਂ। ਜਿਹੜਾ ਵੀ ਵਰ ਮੈਨੂੰ ਚਾਹੀਦਾ, ਜਿਹੜੀ ਵੀ ਇੱਛਾ ਮੇਰੀ ਹੈ, ਉਹ ਮੈਂ ਤੇਰੇ ਤੋਂ ਲਵਾਂਗਾ, ਮੈਂ ਦੂਜੇ ਤੀਜੇ ਕਿਸੇ ਕੋਲ ਨਹੀਂ ਜਾਣਾ। ਇਹ ਪਿਆਰ ਦੀ, ਪ੍ਰੇਮੀ ਦੀ ਨਿਸ਼ਾਨੀ ਹੈ ਇਹ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਸਗਲ ਦਵਾਰ ਕਉ ਛਾਡ ਕੇ, ਸਾਰੇ ਦਰ ਛੱਡ ਕੇ ਮਹਾਰਾਜ ਜੀ ਮੈਂ ਆਪ ਜੀ ਦੇ ਦਰ ਨੂੰ ਪਕੜਿਆ, ਮੈਂ ਕਿਸੇ ਹੋਰ ਦਰ ਤੇ ਨਹੀਂ ਜਾਣਾ। ਸੁਹਾਗਣ ਦੀ ਇਹ ਨਿਸ਼ਾਨੀ ਉਹਨੂੰ ਆਪਣੇ ਖਸਮ ਤੇ ਪ੍ਰਤੀਤ ਹੁੰਦੀ ਹੈ। ਉਹ ਜੋ ਚਾਹੁੰਦੀ ਹੈ ਉਹ ਆਪਣੇ ਪਤੀ ਤੋਂ, ਆਪਣੇ ਖਸਮ ਤੋਂ ਮੰਗਦੀ ਹੈ, ਦੂਜੇ ਤੀਜੇ ਅੱਗੇ ਹੱਥ ਨਹੀਂ ਅੱਡਦੀ। ਸੋ ਇਸ ਕਰਕੇ ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਪ੍ਰੇਮ ਦੀ ਪ੍ਰਾਪਤੀ ਵਾਸਤੇ ਆਪਣੇ ਮਾਲਕ ਦੇ ਉੱਤੇ, ਆਪਣੇ ਇਸ਼ਟ ਦੇ ਉੱਤੇ ਪੂਰਨ ਭਰੋਸਾ ਰੱਖਣਾ। ਜਿੱਥੇ ਰੱਖੇ ਉੱਥੇ ਉਹਦੀ ਰਜ਼ਾ ਵਿੱਚ ਰਹਿ ਕੇ ਤੇ ਉਹਦੇ ਨਾਮ ਦਾ ਆਰਾਧਨ ਕਰਨਾ। ਇਹ ਇੱਕ ਨਿਸ਼ਾਨੀ ਹੋ ਗਈ। ਦੂਸਰੀ ਨਿਸ਼ਾਨੀ ਪ੍ਰੇਮ ਦੀ ਇਹ ਹੈ, ਜਿਹੜਾ ਪ੍ਰੇਮੀ ਪੁਰਖ ਹੈ ਉਹ ਆਪਣੇ ਪਿਆਰੇ ਦੇ ਦਰਸ਼ਨ ਬਿਨਾਂ ਰਹਿ ਨਹੀਂ ਸਕਦਾ। ਜਿਵੇਂ ਦੁਨਿਆਵੀ ਲੋਕ ਪਿਆਰ ਕਰਦੇ ਆ ਨਾ, ਵੀ ਕਿਸੇ ਨੇ ਕਿਸੇ ਨਾਲ ਪਿਆਰ ਕੀਤਾ ਤੇ ਉਹ ਉਹਨੂੰ ਦੇਖਣ ਲਈ ਰਾਹਾਂ 'ਚ ਖਲੋ ਜਾਂਦੇ ਆ, ਵੀ ਉਹਨੂੰ ਦੇਖਣਾ, ਇੱਕ ਝਲਕ ਪਾਉਣ ਲਈ ਮੁੰਡੇ ਕੁੜੀਆਂ ਜਿਹੜੇ ਆ ਉਹ ਅੱਜ ਦੇ ਜਿਹੜੇ ਆ ਆਪਾਂ ਦੇਖਦੇ ਆ ਵੀ ਇਹ ਨਿਸ਼ਾਨੀ ਹੈ। ਉਹ ਦੇਖਣ ਦੀ ਲਲਕ ਜਿਹੜੀ ਹੈ, ਤੜਫ ਹੈ ਜਿਹੜੀ, ਉਹ ਪ੍ਰੇਮ ਦਾ ਇੱਕ ਲੱਛਣ ਹੈ। ਜਿਹਦਾ ਆਪਣੇ ਪਿਆਰੇ ਨਾਲ ਪਿਆਰ ਹੈ, ਭਗਵਾਨ ਨਾਲ, ਸਤਿਗੁਰੂ ਨਾਲ, ਪਰਮੇਸ਼ਰ ਨਾਲ ਪਿਆਰ ਹੈ, ਉਹ ਆਪਣੇ ਸਤਿਗੁਰੂ ਨੂੰ ਦੇਖੇ ਬਿਨਾਂ ਰਹਿ ਨਹੀਂ ਸਕਦਾ। ਗੁਰੂ ਅਰਜਨ ਦੇਵ ਜੀ ਦੇ ਬਚਨ ਪੜ੍ਹੋ, ਵੇਖੋ ਮਹਾਰਾਜ ਜੀ ਦਾ ਕਿੰਨਾ ਪਿਆਰ ਹੈ। ਮਹਾਰਾਜ ਕਹਿੰਦੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮਹਾਰਾਜ ਜੀ ਇੱਕ ਘੜੀ ਨਹੀਂ ਤੁਸੀਂ ਮਿਲਦੇ, ਇਉਂ ਲੱਗਦਾ ਵੀ ਘੋਰ ਕਲਯੁਗ ਆ ਗਿਆ। ਹੁਣ ਕਦੋਂ ਮਿਲੋਗੇ? ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਮੇਰੀ ਰਾਤ ਨਹੀਂ ਲੰਘਦੀ, ਨੀਂਦ ਨਹੀਂ ਆਉਂਦੀ। ਕਿਉਂ? ਬਿਨ ਦੇਖੇ ਗੁਰ ਦਰਬਾਰੇ ਜੀਉ, ਬਿਨਾਂ ਗੁਰੂ ਦੇ ਦਰਬਾਰ ਨੂੰ ਦੇਖਿਆ, ਗੁਰੂ ਦੇ ਦੀਦਾਰ ਕੀਤਿਆਂ ਮੇਰੀ ਰਾਤ ਨਹੀਂ ਲੰਘਦੀ। ਮਹਾਰਾਜ ਦੇ ਅੰਦਰ ਕਿੰਨਾ ਪਿਆਰ ਹੈ ਬਈ ਸਾਰੀ ਰਾਤ ਕਦੋਂ ਲੰਘਣੀ ਹੈ, ਨੀਂਦ ਨਹੀਂ ਆਉਂਦੀ, ਕਦੋਂ ਜਾ ਕੇ ਮਹਾਰਾਜ ਸਾਹਿਬ ਜੀ ਆਸਣ ਤੇ ਬੈਠਣਗੇ ਗੁਰੂ ਰਾਮਦਾਸ, ਤੇ ਮੈਂ ਉਹਨਾਂ ਦੇ ਦਰਸ਼ਨ ਕਰਾਂਗਾ। ਗੁਰੂ ਅਰਜਨ ਦੇਵ ਮਹਾਰਾਜ ਆਖਦੇ ਮੈਂ ਰਹਿ ਨਹੀਂ ਸਕਦਾ, ਕਹਿੰਦੇ ਦੇਖੇ ਬਿਨਾਂ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ।
ਸੋ ਇਹ ਪ੍ਰੇਮੀ ਦੀ ਇਹ ਨਿਸ਼ਾਨੀ ਹੈ, ਆਪਣੇ ਪਿਆਰੇ ਨੂੰ ਦੇਖੇ ਬਿਨਾਂ ਰਹਿ ਨਹੀਂ ਸਕਦਾ ਜਿਹਦਾ ਪਿਆਰ ਹੁੰਦਾ। ਹੁਣ ਆਪਾਂ ਇਹ ਵਿਚਾਰ ਕੀਤੀ ਵੀ ਪ੍ਰੇਮ ਸਾਨੂੰ ਪਤਾ ਕਿਵੇਂ ਲੱਗੇਗਾ ਵੀ ਸਾਡੇ ਅੰਦਰ ਪ੍ਰੇਮ ਹੈ, ਤਾਂ ਇਹ ਦੋ ਚੀਜ਼ਾਂ ਹੈ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਪ੍ਰੇਮੀ ਪੁਰਖ ਆਪਣੇ ਪਿਆਰੇ ਤੋਂ ਬਗੈਰ ਕਿਸੇ ਹੋਰ ਦੇ ਦਰ ਤੇ ਨਹੀਂ ਜਾਂਦਾ। ਜੋ ਵਰ ਚਾਹੋ ਸੋ ਤੁਮ ਤੇ ਪਾਊਂ, ਜੋ ਚਾਹੀਦਾ ਉਹ ਆਪਣੇ ਮਾਲਕ ਕੋਲ ਫਰਿਆਦ ਕਰਦਾ, ਦੂਜੇ ਤੀਜੇ ਚੌਥੇ ਕਿਸੇ ਕੋਲ ਨਹੀਂ ਜਾਂਦਾ। ਪਹਿਲੀ ਚੀਜ਼, ਜੇ ਤਾਂ ਗੁਰੂ ਤੋਂ ਬਗੈਰ ਦਰ ਦਰ ਤੇ ਫਿਰ ਰਿਹਾ, ਭਟਕ ਰਿਹਾ, ਆਸਾਂ ਹੋਰ ਵੀ ਥਾਵਾਂ ਦੀਆਂ, ਤਾਂ ਸਮਝੋ ਸਾਡਾ ਪਿਆਰ ਸਤਿਗੁਰੂ ਜੀ ਨਾਲ ਝੂਠਾ ਹੈ। ਦੂਸਰੀ ਚੀਜ਼, ਦਿਨ ਚੜ੍ਹਦਾ ਰਾਤ ਪੈ ਜਾਂਦੀ ਹੈ, ਜੇ ਮਹਾਰਾਜ ਸਾਹਿਬ ਜੀ ਦੇ ਦਰਸ਼ਨਾਂ ਦਾ ਖਿਆਲ ਵੀ ਨਹੀਂ ਆਉਂਦਾ, ਦਰਸ਼ਨਾਂ ਦੀ ਪਿਆਸ ਵੀ ਨਹੀਂ ਆਉਂਦੀ ਅੰਦਰ, ਤਾਂ ਸਮਝੋ ਸਾਡਾ ਪਿਆਰ ਝੂਠਾ ਹੈ, ਕਿਉਂਕਿ ਪਿਆਰੇ ਦੇ ਦਰਸ਼ਨਾਂ ਬਿਨਾਂ ਪ੍ਰੇਮੀ ਰਹਿ ਨਹੀਂ ਸਕਦਾ। ਇਹ ਨਿਸ਼ਾਨੀ ਹੈ। ਇਹ ਦੋ ਗੱਲਾਂ ਨੇ। ਪਹਿਲੀ ਆਪਾਂ ਵਿਚਾਰ ਕੀਤੀ ਵੀ ਨਾਮ ਜਪਣਾ ਤੇ ਉਹਨੂੰ ਛੁਪਾਉਣਾ, ਉਹਨੂੰ ਹਜ਼ਮ ਕਰਨਾ। ਤੇ ਨਾਮ ਜਪਣ ਦੀ ਜੁਗਤੀ ਕੀ ਹੈ? ਕੇਵਲ ਪ੍ਰੇਮ। ਪ੍ਰੇਮ ਹੀ ਜੁਗਤੀ ਹੈ, ਪ੍ਰੇਮ ਹੀ ਪ੍ਰਾਪਤੀ ਕਰਾ ਸਕਦਾ। ਜਿਨ ਪ੍ਰੇਮ ਕੀਓ, ਕਲਗੀਧਰ ਜੀ ਨੇ ਗੱਲ ਹੀ ਮੁਕਾ ਦਿੱਤੀ ਹੈ। ਪਰਮਾਤਮਾ ਉਹੀ ਪਾ ਸਕਦਾ ਜਿਹਨੇ ਪ੍ਰੇਮ ਕੀਤਾ। ਤੇ ਪ੍ਰੇਮ ਦੇ ਲੱਛਣ ਦੋ ਹੈ ਖਾਸ, ਇੱਕ ਤਾਂ ਇੱਕ ਦਰ ਦਾ ਗੋਲਾ ਹੋ ਜਾਣਾ, ਇੱਕ ਦਰ ਦਾ ਆਸਰਾ ਰੱਖਣਾ, ਇੱਕ ਦੀ ਟੇਕ ਤੇ ਰਹਿਣਾ, ਤੇ ਦੂਸਰਾ ਵਾਹਿਗੁਰੂ ਸਤਿਗੁਰੂ ਆਪਣੇ ਪਿਆਰੇ ਦੇ ਦਰਸ਼ਨਾਂ ਦੀ ਤਾਂਘ ਪਿਆਸ ਵਿੱਚ ਸਦਾ ਰਹਿਣਾ। ਬਾਬਾ ਫਰੀਦ ਜੀ ਕਾਵਾਂ ਨੂੰ ਆਖਦੇ, ਕਹਿੰਦੇ ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੁਹਾ ਮੇਰੇ ਮੋਹਿ ਪਿਰ ਦੇਖਣ ਕੀ ਆਸ। ਆਸ ਹੈ ਅੱਖਾਂ ਨੂੰ, ਨੈਣਾਂ ਨੂੰ, ਇਹ ਨੇਤਰਾਂ ਨੂੰ ਤੜਫ ਲੱਗੀ ਹੋਈ ਹੈ, ਕਦੋਂ ਆਪਣੇ ਪਿਆਰੇ ਦੇ ਦੀਦਾਰ ਹੋਣਗੇ। ਸੋ ਇਸ ਕਰਕੇ ਇਹ ਭਾਈ ਨਿਸ਼ਾਨੀ ਹੈ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਨਿਰੰਤਰ ਜਪਣ ਦਾ ਅਭਿਆਸ ਕਰਨਾ, ਉਹਨੂੰ ਹਜਮ ਕਰਨਾ, ਢੰਡੋਰਾ ਨਾ ਪਿੱਟਣਾ, ਲੁਕੋ ਕੇ ਰੱਖਣਾ, ਤਾਂ ਜੋ ਜੋ ਅੰਦਰ ਗਿਆ ਭੋਜਨ, ਜੇ ਕੋ ਖਾਵੇ ਜੇ ਕੋ ਭੁੰਚੈ, ਉਹ ਸਾਡੇ ਸਰੀਰ ਦਾ ਜਿਵੇਂ ਹਿੱਸਾ ਬਣ ਜੇ, ਇਸ ਲਈ ਉਲਟੀ ਨਾ ਆਵੇ ਤੇ ਉਹ ਅੰਦਰ ਚਲਿਆ ਜਾਵੇ, ਤਾਂ ਹਜਮ ਹੋ ਕੇ ਉਹ ਸਰੀਰ ਨੂੰ ਤਾਕਤ ਦਿੰਦਾ। ਇਸੇ ਪ੍ਰਕਾਰ ਨਾਮ ਜਪਿਆ ਜਦੋਂ ਮਨ ਦੇ ਅੰਦਰ ਜਾਵੇ ਤਾਂ ਫਿਰ ਉਹ ਮਨ 'ਚ ਹੀ ਸਮਾ ਜਾਵੇ, ਬਾਹਰ ਪ੍ਰਗਟ ਨਾ ਹੋਵੇ, ਰੌਲਾ ਨਾ ਪਾਵੇ, ਫਿਰ ਨਾਮ ਦੀ ਰੰਗਣ ਚੜ੍ਹਦੀ ਹੈ। ਤੇ ਵਾਹਿਗੁਰੂ ਪਰਮੇਸ਼ਰ ਦੇ ਪ੍ਰੇਮ ਵਾਸਤੇ, ਪ੍ਰੇਮਾ ਭਗਤੀ ਵਾਸਤੇ ਅਰਦਾਸ ਕਰਨੀ। ਪ੍ਰੇਮ ਹੈ, ਮੈਂ ਜਦੋਂ ਪਰੇ ਹੋ ਜਾਂਦੀ ਉੱਥੇ ਪ੍ਰੇਮ ਪ੍ਰਗਟ ਹੋ ਜਾਂਦਾ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਦਾ ਨਾਮ ਅਮੋਲਕ ਹੈ ਭਾਈ, ਇਹਦਾ ਕੋਈ ਮੁੱਲ ਨਹੀਂ, ਤੇ ਕੀਮਤੀ ਚੀਜ਼ ਨੂੰ ਲੁਕੋ ਕੇ ਰੱਖਿਆ ਜਾਂਦਾ ਹੈ, ਜ਼ਾਹਰ ਨਹੀਂ ਕੀਤਾ ਜਾਂਦਾ।
ਵਾਹਿਗੁਰੂ ਦੇ ਪਿਆਰਿਆਂ ਨੇ ਲੁਕੋ ਲੁਕੋ ਕੇ ਰੱਖਿਆ। ਫਿਰ ਪ੍ਰਗਟ ਕਿਵੇਂ ਹੋ ਜਾਂਦੇ ਆ? ਵਾਹਿਗੁਰੂ ਪ੍ਰਗਟ ਕਰਦਾ, ਉਹਨਾਂ ਨੂੰ ਆਪ ਨਹੀਂ ਕਰਦੇ ਉਹ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਰੱਬ ਦੇ ਵਾਹਿਗੁਰੂ ਆਪ ਪ੍ਰਗਟ ਕਰਦਾ, ਉਹ ਆਪ ਨਹੀਂ ਰੌਲਾ ਪਾਉਂਦੇ ਕਦੇ ਵੀ ਅਸੀਂ ਨਾਮ ਜਪਦੇ ਹਾਂ, ਅਸੀਂ ਭਗਤ ਹਾਂ। ਉਹ ਤਾਂ ਸਦਾ ਕਹਿੰਦੇ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਇਹ ਵਾਹਿਗੁਰੂ ਅਸੀਂ ਤਾਂ ਨਿਰਗੁਣਿਆਰੇ ਹਾਂ, ਅਸੀਂ ਤਾਂ ਨਾ ਜਪ ਨਾ ਤਪ ਨਾ ਸੰਜਮ ਨਾ ਧਰਮ ਨਾ ਸੇਵਾ ਨਾ ਸਿਮਰਨ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਮਹਾਰਾਜ ਅਸੀਂ ਤਾਂ ਨੀਚ ਕਰਮਾਂ ਵਾਲੇ ਆ, ਸ਼ਰਨ ਪਈ ਦੀ ਲਾਜ ਰੱਖ ਲਓ। ਕਦੇ ਨਹੀਂ ਰੱਬ ਦੇ ਪਿਆਰਿਆਂ ਨੇ ਆਖਿਆ, ਭਗਤਾਂ ਨੇ ਆਖਿਆ ਵੀ ਅਸੀਂ ਨਾਮ ਜਪਦੇ ਹਾਂ। ਨਾਮ ਨੂੰ ਜਪਦੇ ਆ, ਅੱਠੇ ਪਹਿਰ ਜਪਦੇ ਆ, ਪਰ ਉਹਨੂੰ ਲੁਕੋ ਕੇ ਰੱਖਦੇ ਆ, ਨਿਰਮਾਣਤਾ ਨਾਲ ਸੇਵਾ ਕਰਕੇ ਉਹਨੂੰ ਹਜਮ ਕਰਕੇ ਰੱਖਦੇ ਆ, ਤੇ ਫੇਰ ਕਿਤੇ ਜਾ ਕੇ ਵਾਹਿਗੁਰੂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਕੇ ਸੋਭਾ ਪਾਉਂਦੇ ਆ। ਵਾਹਿਗੁਰੂ ਪਰਮੇਸ਼ਰ ਉਹਨਾਂ ਦੀ ਪੂਜਾ ਸੰਸਾਰ ਵਿੱਚ ਕਰਾਉਂਦਾ ਹੈ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਮੈਂ ਪਰੇ ਹੋ ਗਈ ਜਿਨ੍ਹਾਂ ਦੀ ਪ੍ਰੇਮ ਉੱਥੇ ਆ ਜਾਂਦਾ, ਪਰੇ ਮੈਂ। ਮਹਾਰਾਜ ਸਾਹਿਬ ਜੀ ਕਿਰਪਾਲਤਾ ਕਰਨ ਸਾਨੂੰ ਨਾਮ ਦੀ ਦਾਤ ਔਰ ਨਾਮ ਨੂੰ ਪ੍ਰੇਮ ਨਾਲ ਜਪਣ ਦੀ ਜੁਗਤ ਇਹ ਸਤਿਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ, ਕਿਰਪਾ ਕਰਨ ਸੱਚੇ ਪਾਤਸ਼ਾਹ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।